ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਜੋ ਵੀ ਅੱਖਰਾਂ ਨਾਲ ਬੋਲਿਆ ਜਾ ਸਕਦਾ, ਉਹ ਸਾਰਾ ਲਗਭਗ ਗਿਆਨ ਦੀ ਸ਼੍ਰੇਣੀ ਚ ਆਉਂਦਾ, ਬੁੱਧੀ ਦੇ ਅਧੀਨ ਆਉਂਦਾ। ਤੇ ਪਰਮੇਸ਼ਵਰ ਬਹੁਤ ਅਗਾਧ, ਜਿਹਨੂੰ ਉਹ ਮਿਲਿਆ ਹੋਵੇ, ਸੱਚਾ ਗਿਆਨ ਉਹਨੂੰ ਜਿਹਨੇ ਉਹਨੂੰ ਸਮਝਿਆ ਹੋਵੇ। ਸਭ ਕੁਝ ਤਾਂ ਪਹਿਲਾਂ ਹੀ ਮਿਲ ਗਿਆ, ਫਿਰ ਕਿਸੇ ਨੇ ਕਿਸੇ ਨੂੰ ਕੀ ਸਮਝਾ ਲੈਣਾ ਤੇ ਕਿਸੇ ਨੇ ਕਿਸੇ ਨੂੰ ਕੀ ਦੇ ਦੇਣਾ। ਪਰਮੇਸ਼ਵਰ ਨੇ ਜੋ ਗੱਲਾਂ ਦੱਸੀਆਂ, ਉਹਨਾਂ ਚੋਂ ਆਪਾਂ ਜਦੋਂ ਇੱਕ ਦੂਜੇ ਨਾਲ ਗੱਲ ਕਰਦੇ ਹਾਂ, ਉਹ ਗੱਲਾਂ ਯਾਦ ਕਰਵਾ ਸਕਦੇ ਹਾਂ, ਕਿਉਂਕਿ ਸਾਨੂੰ ਹਮੇਸ਼ਾ ਹਰੇਕ ਗੱਲ ਯਾਦ ਨਹੀਂ ਹੁੰਦੀ, ਤਾਂ ਪਰਮੇਸ਼ਵਰ ਕਿਸੇ ਦੇ ਰਸਨਾ ਚੋਂ ਕਿਸੇ ਨੂੰ ਕੋਈ ਗੱਲ ਯਾਦ ਕਰਾਉਂਦਾ। ਮਹਾਰਾਜ ਨੇ ਕਿਹਾ ਸੀ, ਮੈਨੂੰ ਉਦੋਂ ਖੁਸ਼ੀ ਹੁੰਦੀ ਆ ਜਦੋਂ ਦੋ ਭਗਤ ਬੈਠ ਕੇ ਮੇਰੇ ਪਿਆਰ ਦੇ ਵਿੱਚ ਗੱਲ ਕਰਦੇ। ਸੋ ਸਾਡਾ ਮਕਸਦ ਸਤਸੰਗ ਤੇ ਆਉਣ ਦਾ ਉਹਦੇ ਪਿਆਰ 'ਚ ਭਿੱਜਣਾ, ਇਸ ਸਥਿਤੀ 'ਚ ਪਹੁੰਚਣਾ ਜਿੱਥੇ ਸਾਡੇ ਅੰਦਰੋਂ ਉਹ ਆਵਾਜ਼ ਨਿਕਲੇ, ਸਾਡੇ ਅੰਦਰ ਦੀ ਉਹ ਪੁਕਾਰ ਹੋਵੇ, ਸਾਡੇ ਅੰਦਰ ਦੀ ਉਹ ਅਵਸਥਾ ਹੋਵੇ। ਜਿੱਦਾਂ ਵੀਰ ਜੀ ਨੇ ਬਾਣੀ ਪੜ੍ਹੀ ਸੀ, ਮੈਂ ਉਹਨਾਂ ਦੇ ਵੈਰਾਗ ਵਿੱਚ ਰੋਵਾਂ ਜੋ ਹੌਕਿਆਂ ਨਾਲ ਮੇਰਾ ਨਾਮ ਧਿਆਏ। ਹੋਰ ਅਸੀਂ ਕਿਸੇ ਨਾਲ ਸਟੇਜ ਤੇ ਖੜ੍ਹ ਕੇ ਕੀ ਕਰ ਲੈਣਾ, ਕਿਸੇ ਨੂੰ ਕੀ ਦੱਸ ਦੇਣਾ, ਭਿਖਾਰੀ ਕਿਸੇ ਨੂੰ ਕੀ ਦੇ ਦਊਗਾ, ਕੋਈ ਕਿਸੇ ਦਾ ਕੁਛ ਨਹੀਂ ਕਰ ਸਕਦਾ।
ਅਕਸਰ ਜਦੋਂ ਕਿਸੇ ਦੀ ਕਹੀ ਗੱਲ ਸਾਡੇ ਦਿਲ ਨੂੰ ਲੱਗਦੀ ਹੈ, ਚੰਗੀ ਲੱਗਦੀ ਹੈ, ਅਸੀਂ ਕਹਿ ਦਿੰਦੇ ਹਾਂ ਕਿ ਉਹ ਬੜਾ ਸਿਆਣਾ, ਉਹਨੇ ਬੜੀ ਵਧੀਆ ਗੱਲ ਕੀਤੀ। ਤੇ ਜਿਹਦੀ ਗੱਲ ਸਾਡੀ ਸੋਚ ਦੇ ਮੁਤਾਬਕ ਨਹੀਂ ਹੁੰਦੀ, ਅਸੀਂ ਕਹਿ ਦਿੰਦੇ ਹਾਂ ਕਿ ਉਹਨੂੰ ਪਤਾ ਨਹੀਂ, ਗਲਤ ਬੋਲ ਗਿਆ। ਕਈ ਵਾਰ ਅਸੀਂ ਪਰਮੇਸ਼ਵਰ ਦੇ ਹੱਥ ਜਦੋਂ ਡੋਰ ਹੈ ਤਾਂ ਉਹ ਜਿੱਦਾਂ ਕਿਸੇ ਨੂੰ ਚਲਾਉਂਦਾ ਚਲਾਉਂਦਾ ਰਹਿੰਦਾ, ਤਾਂ ਇੱਥੋਂ ਤੱਕ ਕਿ ਉਹਦੇ ਚਲਾਉਣ ਤੇ ਅਸੀਂ ਇਨਸਾਨ ਦੀਆਂ ਗਲਤੀਆਂ ਵੀ ਕੱਢਣੀਆਂ ਸ਼ੁਰੂ ਕਰ ਦਿੰਦੇ ਹਾਂ, ਤੋਲੇ ਬਣਨਾ ਵੀ ਸ਼ੁਰੂ ਹੋ ਜਾਂਦੇ ਹਾਂ, ਜਦ ਕਿ ਸੱਚਾ ਤੋਲਾ ਇੱਕ ਪਰਮੇਸ਼ਵਰ ਖੁਦਾ। ਕੁਝ ਦਿਨ ਪਹਿਲਾਂ ਗੁਰਬਾਣੀ ਦਾ ਇੱਕ ਕੀਰਤਨ ਸੁਣ ਰਹੇ ਸੀ, ਉਸ ਦੇ ਵਿੱਚ ਇੱਕ ਤੁਕ ਸੀ, ਸਭ ਮੇ ਸੱਚਾ ਏਕੋ ਸੋਏ, ਸਭ ਮੇ ਸੱਚਾ ਏਕੋ ਸੋਏ, ਜਿਸ ਕਾ ਕੀਆ ਸਭ ਕੁਝ ਹੋਏ। ਵਿਚਾਰੀਏ ਇਸ ਗੱਲ ਨੂੰ। ਜੇਕਰ ਆਪ ਜੀ ਬੈਠੇ ਇੱਕ ਵਿਚਾਰ ਲੈ ਰਹੇ ਹੋ ਕਿ ਬਹੁਤ ਚੰਗੀ ਤੁਕ ਹੈ, ਬੜੀ ਵਧੀਆ ਸਿੱਖਿਆ ਵਾਲੀ ਹੈ, ਤਾਂ ਆਪ ਜੀ ਦੇ ਵਿਚਾਰ ਨਹੀਂ ਹਨ, ਕੋਈ ਦੇ ਰਿਹਾ, ਕੋਈ ਕਿਰਪਾ ਕਰ ਰਿਹਾ। ਜੇ ਬੁਲਵਾਏ ਗਏ ਤਾਂ ਕਿਸੇ ਨੇ ਬੁਲਵਾਏ, ਸੇਵਾ ਕਰਵਾਈ। ਇਸ ਤੋਂ ਅੱਗੇ ਆਉਂਦਾ ਹੈ, ਹੁਕਮ ਪਛਾਣੈ ਸੋਈ ਜਨ ਜਾਣੈ। ਹੁਕਮ ਕੀ ਆ? ਸਾਰਾ ਸੰਸਾਰ ਉਹਦੇ ਹੁਕਮ ਚੱਲਦਾ, ਉਹਦੀ ਰਜ਼ਾ ਚੱਲ ਰਿਹਾ ਨਾ। ਇਸ ਗੱਲ ਨੂੰ ਪਛਾਣਨਾ ਤੇ ਸੋਈ ਜਨ ਜਾਣੈ, ਉਹੀ ਜਾਣਦਾ ਹੈ। ਇਸ ਤੋਂ ਅੱਗੇ ਇੱਕ ਹੋਰ ਕੰਡੀਸ਼ਨ ਆ ਜਾਂਦੀ ਹੈ, ਬੰਦਾ ਕਹੀਐ ਸੋਏ। ਉਹਨੂੰ ਹੀ ਪਰਮੇਸ਼ਵਰ ਦਾ ਬੰਦਾ ਕਿਹਾ ਜਾਂਦਾ ਜਿਹੜਾ ਸਮਝਦਾ। ਸੋ ਅਸੀਂ ਅਕਸਰ ਆਪਣੇ ਕਰਮਾਂ ਨੂੰ ਚੰਗਾ ਮੰਨ ਕੇ ਮਾਣ ਮਹਿਸੂਸ ਕਰੀਏ ਨਾ ਕਰੀਏ, ਖੁਸ਼ੀ ਜ਼ਰੂਰ ਮਹਿਸੂਸ ਕਰ ਲਈਦੀ ਆ, ਕੁਛ ਚੰਗਾ ਕਰ ਲਿਆ। ਬੁਰਾ ਕਰਮ ਹੁੰਦਾ ਦੁੱਖ ਹੋ ਜਾਂਦਾ। ਪਰੰਤੂ ਜੇ ਚੰਗਾ ਮਾੜਾ ਸਾਰਾ ਹੀ ਪਰਮੇਸ਼ਵਰ ਦਾ ਸਮਝੀਏ ਤਾਂ ਇਨਸਾਨ ਕਰਮਹੀਣ ਵੀ ਹੋ ਸਕਦਾ ਹੈ, ਬਸ਼ਰਤੇ ਕਿ ਚੰਗੇ ਵਾਲਾ ਪਹਿਲਾਂ ਉਹਨੂੰ ਦੇਈਏ। ਜੇ ਕੋਈ ਚੰਗਾ ਕਰਮ ਕਰਨ ਲੱਗਿਆ ਛਾਤੀ ਥੋੜ੍ਹੀ ਜਿਹੀ ਵੀ ਫੁੱਲਦੀ ਹੈ, ਮਾੜੀ ਜਿਹੀ ਵੀ ਖੁਸ਼ੀ ਹੁੰਦੀ ਹੈ ਕਿ ਮੈਂ ਕੁਛ ਕਰਤਾ, ਤਾਂ ਫਿਰ ਚੰਗੇ ਅਸੀਂ ਆਪਣੇ ਪੇਟੇ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਬੁਰੇ ਉਹਨੇ ਕਰਵਾਏ। ਐਵੇਂ ਨਹੀਂ ਕਿਹਾ ਜਾਂਦਾ ਹਮ ਨਹੀਂ ਚੰਗੇ ਬੁਰਾ ਨਾ ਕੋਏ। ਗੁਰਬਾਣੀ ਦੀਆਂ, ਹਰਬਾਣੀ ਦੀਆਂ, ਧਰਮ ਗ੍ਰੰਥਾਂ ਦੀਆਂ ਤੁਕਾਂ ਪੜ੍ਹਦੇ ਰਹਿੰਦੇ ਹਾਂ, ਵਿਚਾਰਦੇ ਹਾਂ, ਉਹਨਾਂ ਚੋਂ ਮਾਣ ਮਹਿਸੂਸ ਕਰ ਲਈਦਾ, ਖੁਸ਼ੀ ਲੈ ਲਈਦੀ ਹੈ ਕਿ ਸਾਨੂੰ ਬਹੁਤ ਕੁਝ ਮਿਲ ਗਿਆ। ਬੇਸ਼ੱਕ ਮਿਲ ਗਿਆ, ਬੇਸ਼ੱਕ ਜਦੋਂ ਖਸਮ ਹੀ ਮਿਲ ਗਿਆ, ਪਿੱਛੇ ਕੁਝ ਨਹੀਂ ਰਹਿ ਗਿਆ ਮਿਲਣ ਵਾਲਾ। ਪਰੰਤੂ ਉਹ ਜਦੋਂ ਸੇਵਾ ਦੇ ਵਿੱਚ ਆ ਗਿਆ, ਤਾਂ ਵੀਰ ਜੀ ਨੇ ਬਾਣੀ ਪੜ੍ਹੀ ਸੀ, ਇਸ ਗੱਲ ਦਾ ਮਾਣ ਨਾ ਮਹਿਸੂਸ ਕਰ ਲਿਓ ਕਿ ਉਹ ਸਾਡੇ ਤੋਂ ਮੰਗਦਾ। ਉਹਨੂੰ ਫਰਕ ਨਹੀਂ ਪੈਣਾ, ਉਹਨੇ ਛਿਣ ਦੇ ਵਿੱਚ ਨਵੀਂ ਖੜੇ ਕਰ ਲੈਣੇ ਆ। ਉਹਨੂੰ ਕਿਸੇ ਦੀ ਲੋੜ ਨਹੀਂ, ਲੋੜ ਸਾਨੂੰ ਉਹਦੀ ਹੈ। ਉਹ ਉਨੀ ਦੇਰ ਭਗਤਾਂ ਦੇ ਅੱਗੇ ਝੁਕਦਾ ਜਿੰਨੀ ਦੇਰ ਬਸ਼ਰਤੇ ਕਿ ਅਗਲਾ ਭਗਤ ਬਣ ਕੇ ਰਵੇ। ਤੇ ਭਗਤ ਦੀ ਪ੍ਰਵਿਰਤੀ ਪਰਮੇਸ਼ਵਰ ਦੇ ਅੱਗੇ ਝੁਕੇ ਰਹਿਣਾ, ਉੱਠਣਾ ਨਹੀਂ। ਆਪਾਂ ਨਮਸਕਾਰ ਕਰਦੇ ਹਾਂ, ਵਾਰ-ਵਾਰ ਕਰਦੇ ਹਾਂ, ਪਰੰਤੂ ਜਦੋਂ ਅਸੀਂ ਇੱਕ ਵਾਰੀ ਝੁਕ ਹੀ ਗਏ, ਉਸ ਤੋਂ ਬਾਅਦ ਕੀ ਅਸੀਂ ਉੱਠੇ ਜਾਂ ਝੁਕੇ ਰਹੇ? ਸਰੀਰ ਦੀ ਨਮਸਕਾਰ ਕਰਕੇ ਅਸੀਂ ਇੱਕ ਅਹਿਸਾਸ ਲੈ ਰਹੇ ਹਾਂ, ਪਰੰਤੂ ਆਤਮਾ ਤੇ ਦਰ ਤੇ ਪਰਮਾਤਮਾ ਹਮੇਸ਼ਾ ਹਾਜ਼ਰ ਹੈ। ਕੀ ਅਸੀਂ ਉਹਨੂੰ, ਉਸ ਆਤਮਾ ਨੂੰ, ਕੀ ਅਸੀਂ ਆਤਮਿਕ ਰੂਪੀ ਉਹਦੇ ਅੱਗੇ ਝੁਕੇ ਰਹਿੰਦੇ ਹਾਂ ਜਾਂ ਝੁਕਣ ਤੋਂ ਬਾਅਦ ਉੱਠ ਕੇ ਫਿਰ ਉਰੇ ਪਰੇ ਨੂੰ ਭੱਜਦੇ ਹਾਂ ਤੇ ਫਿਰ ਥੋੜ੍ਹੀ ਦੇਰ ਬਾਅਦ ਯਾਦ ਆਉਂਦਾ ਉਹ ਉਹ ਵੀ ਸੀਗਾ, ਝੁਕ ਲਈਏ ਦੁਬਾਰਾ। ਇਨਸਾਨ ਦੇ ਵੱਸ 'ਚ ਨਹੀਂ ਹੈ, ਪਰੰਤੂ ਪਰਮੇਸ਼ਵਰ ਕਿਰਪਾ ਵੀ ਬਹੁਤ ਕਰਦਾ, ਉਹਨੇ ਕੀਤੀ ਹੈ। ਇਸ ਗੱਲ ਦਾ ਅਹਿਸਾਸ ਹੋਣਾ ਅੱਜ ਦੇ ਯੁੱਗ 'ਚ, ਅੱਜ ਦੇ ਸਮਾਜ ਦੇ ਵਿੱਚ ਇਸ ਗੱਲ ਦਾ ਅਹਿਸਾਸ ਹੋਣਾ ਕਿ ਇੱਕ ਪਰਮੇਸ਼ਵਰ ਹੈ, ਉਸ ਨੂੰ ਪਿਆਰ ਕਰਨਾ, ਉਸ ਨੂੰ ਪਾਉਣਾ ਮਕਸਦ ਹੈ, ਇਹ ਵੀ ਬਹੁਤ ਵੱਡੀ ਗੱਲ ਹੈ ਅੱਜ ਦੇ ਦਿਨ 'ਚ ਸੰਸਾਰ ਦੇ ਲਈ। ਉਸ ਨੂੰ ਪਾ ਲੈਣਾ ਤਾਂ ਬੁੱਧੀ ਤੋਂ ਪਰੇ ਦੀ ਗੱਲ ਹੈ, ਕੋਈ ਸੋਚ ਵੀ ਨਹੀਂ ਸਕਦਾ। ਪਿਆਰ ਦੇ ਵਿੱਚ ਪਰਮੇਸ਼ਵਰ ਨੇ ਇੱਕ ਲਿਖਤ ਲਿਖਾਈ ਸੀ, ਪਹਿਲੀ ਸਾਵਣ ਦੋ ਹਜ਼ਾਰ ਪੰਦਰਾਂ ਬਿਕਰਮੀ, ਦਰਬਾਰ ਵਿੱਚ ਜੇਠੂਵਾਲ, ਗ੍ਰੰਥ ਨੰਬਰ ਸੱਤ ਦੀ ਹਰਬਾਣੀ ਹੈ। ਪ੍ਰੇਮ ਵਿਛਾਉਣਾ ਸ਼ਬਦ ਸਿੰਘਾਸਣ, ਗੁਰਮੁਖਾਂ ਬੰਕ ਦਵਾਰ।
ਬਸ਼ਰਤੇ ਕਿ ਮਹਾਰਾਜ ਨੇ ਕਿਹਾ ਸੀ, ਜਦੋਂ ਪੰਜਾਂ ਜਕਾਰਿਆਂ 'ਚ ਆਵਾਜ਼ ਮਾਰੋਗੇ ਮੈਂ ਤੁਹਾਡੇ ਸਾਹਮਣੇ ਖੜਾ ਹੋ ਜਾਊਂਗਾ। ਬਸ਼ਰਤੇ ਕਿ ਅਸੀਂ ਸਿੰਘਾਸਣ ਲਾਇਆ, ਜਕਾਰੇ ਲਾਏ, ਉਹ ਇੱਥੇ ਮੌਜੂਦ ਹੈ, ਪਰੰਤੂ ਇਸ ਤੋਂ ਜ਼ਿਆਦਾ ਨੇੜੇ ਵੀ ਮੌਜੂਦ ਹੈ। ਕਿੱਥੇ ਸਿੰਘਾਸਣ ਵਿਛਾਉਣਾ? ਪ੍ਰੇਮ ਦਾ। ਪ੍ਰੇਮ ਵਿਛਾਉਣਾ ਸ਼ਬਦ ਸਿੰਘਾਸਣ, ਗੁਰਮੁਖਾਂ ਬੰਕ ਦਵਾਰ। ਅਸੀਂ ਕਿੰਨੇ ਖੁਸ਼ ਹੁੰਨੇ ਆ ਜਦੋਂ ਅਸੀਂ ਇੱਥੇ ਆਉਂਦੇ ਹਾਂ, ਸਿੰਘਾਸਣ ਤੇ ਨਮਸਕਾਰ ਕਰਦੇ ਹਾਂ, ਪਰਮੇਸ਼ਰ ਨੂੰ ਨਮਸਕਾਰ ਕਰਦੇ ਹਾਂ। ਤੇ ਜੇ ਹਰ ਪਲ ਅਸੀਂ ਸਿੰਘਾਸਣ ਲਾ ਸਕਦੇ ਹਾਂ ਤੇ ਹਰ ਪਲ ਉਹਦੇ ਸਾਹਮਣੇ ਰਹਿ ਸਕਦੇ ਹਾਂ, ਤਾਂ ਫਿਰ ਉਹ ਵਾਲਾ ਕੰਮ ਵੀ ਕਿਉਂ ਨਾ ਕਰਨ ਦੀ ਕੋਸ਼ਿਸ਼ ਕਰੀਏ। ਪਰੰਤੂ ਉਹ ਵਿਛਾਇਆ ਗੁਰਮੁਖਾਂ ਦੀ ਕੋਸ਼ਿਸ਼ ਨਾਲ ਨਹੀਂ ਜਾਣਾ। ਪਰਮੇਸ਼ਰ ਅੱਗੇ ਫਰਮਾਉਂਦੇ ਨੇ, ਆਪ ਵਿਛਾਏ ਪੁਰਖ ਅਬਿਨਾਸ਼ਨ, ਸੇਵਕ ਸੇਵਾਦਾਰ। ਖੇਲੇ ਖੇਲ ਸ਼ਾਹੋ ਸ਼ਾਬਾਸਨ, ਨਿਰਗੁਣ ਰੂਪ ਨਿਰੰਕਾਰ। ਭੇਵ ਨਾ ਪਾਏ ਪ੍ਰਿਥਮੀ ਆਕਾਸ਼ਨ, ਗਗਨ ਪਤਾਲ ਰਹੇ ਵਿਚਾਰ। ਦੇਖੀਏ ਉਹ ਬਾਪ ਸਾਡਾ ਕਿੱਡਾ ਵੱਡਾ, ਕਿਸ ਦੇ ਪੁੱਤ ਹੋਣ ਦਾ ਸਾਨੂੰ ਮਾਣ ਮਿਲਿਆ ਤੇ ਅਸੀਂ ਕਿੱਦਾਂ ਦੇ ਪੁੱਤ ਬਣ ਰਹੇ ਹਾਂ। ਜਿਸ ਦਾ ਭੇਵ ਨਾ ਪਾਏ ਪ੍ਰਿਥਮੀ ਆਕਾਸ਼ਨ, ਗਗਨ ਪਤਾਲ ਰਹੇ ਵਿਚਾਰ। ਕਰੋੜ ਤੇਤੀਸਾ ਦਾਸੀ ਦਾਸਨ, ਸ਼ਿਵ ਸ਼ੰਕਰ ਕਰਨ ਨਮਸਕਾਰ। ਬ੍ਰਹਮਾ ਵੇਤਾ ਹੋਏ ਉਦਾਸਨ, ਨੇਤਰ ਵੇਖੇ ਖੋਲ ਉਗਾੜ। ਜਦੋਂ ਕਿਸੇ ਮਾਂ ਪਿਓ ਦਾ ਪੁੱਤ ਹਸਪਤਾਲ 'ਚ ਪਿਆ ਹੋਵੇ, ਡਾਕਟਰ ਕਵੇ ਉਮੀਦ ਘੱਟ ਹੀ ਆ, ਤਾਂ ਇਨਸਾਨ ਸਾਰਾ ਕੁਝ ਵੇਚਣ ਤੇ ਲੱਗ ਜਾਂਦਾ, ਕਿਸੇ ਤਰ੍ਹਾਂ ਹੀ ਬਚ ਜੇ। ਸਭ ਕੁਝ ਵੇਚ ਕੇ ਵੀ ਜਦੋਂ ਬਚ ਜਾਂਦਾ ਤਾਂ ਮਾਂ ਪਿਓ ਕਹਿੰਦੇ ਨੇ ਇਹਦੇ ਲਈ ਤਾਂ ਸਭ ਕੁਝ ਕੁਰਬਾਨ ਸੀ, ਇਹਨਾਂ ਲਈ ਜੀਣਾ। ਕਿੱਦਾਂ ਦਾ ਬਾਪ ਸਾਨੂੰ ਮਿਲਿਆ।
ਤੇ ਉਹਦੇ ਪਿਆਰ ਦਾ ਅਹਿਸਾਸ ਹੋਣ ਦੇ ਸਮੇਂ ਸਾਨੂੰ ਹੋਰ ਕੁਝ ਯਾਦ ਵੀ ਕਿੱਦਾਂ ਆ ਜਾਵੇ, ਹੋਰ ਕਿਸੇ ਚੀਜ਼ ਦੀ ਖਿੱਚ ਸਤਾਵੇ ਵੀ ਕਿੱਦਾਂ? ਸਤਾਉਂਦੀ ਹੈ, ਕਿਸੇ ਹੋਰ ਚੀਜ਼ ਦੀ ਖਿੱਚ ਹੁੰਦੀ ਹੈ, ਤਾਂ ਸਾਡੀ ਕਮੀ ਹੈ, ਸਾਡੀ ਨਲਾਇਕੀ ਹੈ। ਜਦੋਂ ਮਾਣ ਸੰਸਾਰੀ ਰਿਸ਼ਤਿਆਂ ਤੇ ਹੋ ਜਾਵੇ, ਵੀਰ ਜੀ ਨੇ ਕਿਹਾ ਸੀ ਸਾਰਾ ਸੰਸਾਰ ਉਹਦਾ ਰੂਪ ਹੈ, ਦੱਸਿਆ ਸੀ। ਸਾਰਾ ਸੰਸਾਰ ਜਦ ਉਹਦੇ ਬੱਚੇ ਆ, ਅਸੀਂ ਵੀ ਉਹਦੇ ਬੱਚਿਆਂ ਤਾਂ ਸਾਰੇ ਭੈਣ ਭਰਾ ਆ, ਤਾਂ ਕੁਛ ਸਾਡੇ ਖਾਸ ਭੈਣ ਭਰਾ ਕਿੱਦਾਂ ਹੋ ਜਾਂਦੇ ਆ? ਜ਼ਿੰਮੇਦਾਰੀਆਂ ਇੱਕ ਅਲੱਗ ਗੱਲ ਆ, ਪਰ ਪਿਆਰ ਦੀ ਪਰਿਭਾਸ਼ਾ ਦੇ ਵਿੱਚ ਖਾਸ ਭੈਣ ਭਰਾ ਸਾਡੇ ਨੇੜੇ ਵਾਲੇ ਕਿੱਦਾਂ ਹੋ ਜਾਂਦੇ ਆ, ਬਾਕੀ ਭੈਣ ਭਰਾ ਘੱਟ ਵਾਲੇ ਕਿੱਦਾਂ ਰਹਿ ਜਾਂਦੇ? ਗੁਰਮੁਖ ਸਾਜਣ ਸਾਚੇ ਮੀਤ ਘਰ ਸੱਚੇ ਤੇਰਾ ਆਸਣ, ਮਿਲਿਆ ਪੁਰਖ ਅਗੰਮ ਅਪਾਰ। ਜਦੋਂ ਹੀ ਮਿਲ ਗਿਆ ਤਾਂ ਸਭ ਕੁਝ ਕੁਰਬਾਨ ਕਿਉਂ ਨਹੀਂ? ਹਾਂ, ਚੀਜ਼ਾਂ ਪਰਮੇਸ਼ਰ ਨੇ ਦਾਤਾਂ ਦਿੱਤੀਆਂ, ਪਰੰਤੂ ਚੀਜ਼ਾਂ ਸਾਡੇ ਅਧੀਨ ਹੋਣੀਆਂ ਚਾਹੀਦੀਆਂ, ਅਸੀਂ ਚੀਜ਼ਾਂ ਦੇ ਅਧੀਨ ਨਹੀਂ ਹੋਣੇ ਚਾਹੀਦੇ। ਕੁਛ ਆਇਆ ਗਿਆ ਕੋਈ ਫਰਕ ਨਹੀਂ ਪੈਣਾ ਚਾਹੀਦਾ, ਕੁਛ ਆ ਗਿਆ ਕੋਈ ਗੱਲ ਨਹੀਂ, ਕੁਛ ਚੱਲ ਗਿਆ ਕੋਈ ਗੱਲ ਨਹੀਂ। ਫਰਕ ਪੈਣਾ ਚਾਹੀਦਾ ਪਰਮੇਸ਼ਰ ਦੇ ਪਿਆਰ ਦੇ ਅਹਿਸਾਸ ਦਾ, ਕਿੰਨਾ ਕੁ ਪਿਆਰ ਸਾਨੂੰ ਦਰਸਾਉਂਦਾ ਤੇ ਸਾਨੂੰ ਕਿੰਨਾ ਕੁ ਅਹਿਸਾਸ ਉਹਦਾ ਹੁੰਦਾ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਜੋਤ ਧਰ, ਮੇਲਣ ਹਾਰ ਵਿੱਚ ਸੰਸਾਰ। ਘਰ ਸੇਜਾ ਹਰ ਸੁੱਤੜਾ, ਨੈਣਨ ਨੈਣ ਮੁੰਦਾਰ। ਗੁਰ ਸਿੱਖ ਮਨਾਇਆ ਰੁੱਠੜਾ। ਨਹੀਂ ਮਨਾਇਆ ਸਾਨੂੰ ਕਦੀ। ਆਪ ਜੀ ਦੇ ਅੰਦਰ ਝਾਤੀ ਮਾਰੀ, ਆਪਣੇ ਸਮਿਆਂ ਨੂੰ ਯਾਦ ਕਰੀਏ, ਕਿੰਨੀ ਵਾਰੀ ਅਸੀਂ ਰੁੱਸੇ ਹਾਂ, ਕਿੰਨੀ ਕਿਰਪਾ ਉਹਦੀ ਵਿਚਾਰੀਏ। ਸੰਸਾਰ ਇੱਕ ਵਾਰੀ ਉਹ ਤੋਂ ਮੁਖੜਾ ਮੋੜ ਲੇ, ਉਹ ਵਾਪਸ ਨਹੀਂ ਦੇਖਦਾ ਕਿਸੇ। ਉਹਨੂੰ ਲੋੜ ਨਹੀਂ, ਉਹਨੂੰ ਸਾਡੀ ਵੀ ਲੋੜ ਨਹੀਂ। ਉਹਨੇ ਕਿਹਾ ਬਾਣੀਆਂ ਦੇ ਵਿੱਚ ਕਿਤੇ ਮਾਣ ਨਾ ਕਰ ਲਿਓ, ਤੁਹਾਨੂੰ ਤੁਹਾਡੀ ਕਿਸੇ ਦੀ ਵੀ ਨਹੀਂ ਲੋੜ, ਮੈਂ ਹੋਰ ਖੜੇ ਕਰ ਲੂੰਗਾ। ਪਰ ਜਦੋਂ ਵੀ ਅਸੀਂ ਰੁੱਸਦੇ ਹਾਂ, ਕਿੱਦਾਂ ਮਨਾਉਂਦਾ, ਕਿੱਦਾਂ ਕਿੱਦਾਂ ਮਨਾਉਂਦਾ। ਸੰਸਾਰੀ ਪਿਓ ਨਹੀਂ ਉਹਨੇ ਚੋਚਲੇ ਕਰਦਾ ਜਿੰਨੇ ਇਹ ਕਰ ਜਾਂਦਾ। ਸੰਸਾਰ ਕਹਿੰਦਾ ਉੱਤੇ ਸ਼ੱਕ ਨਾ ਕਰਿਓ, ਗਵਾ ਦੋਗੇ। ਅਸੀਂ ਸ਼ੱਕ ਕੀਤਾ, ਉਹਨੇ ਸ਼ੱਕ ਨੂੰ ਝੂਠਾ ਸਾਬਤ ਕੀਤਾ, ਇੱਕ ਵਾਰ ਨਹੀਂ ਕਈ ਵਾਰ ਜ਼ਿੰਦਗੀ 'ਚ।
ਘਰ ਸੇਜਾ ਹਰ ਸੁੱਤੜਾ, ਨੈਣਨ ਨੈਣ ਮੁੰਦਾਰ। ਗੁਰਸਿੱਖ ਮਨਾਇਆ ਰੁੱਠੜਾ, ਸੁਹਾਇਆ ਬੰਕ ਦਵਾਰ। ਪਾਰ ਬ੍ਰਹਮ ਪੁਰਖ ਪੁਰਖ ਅਨਡਿਠੜਾ, ਲੋਕ ਮਾਤੀ ਰਿਹਾ ਪੈਜ ਸਵਾਰ। ਲੱਖ ਚੁਰਾਸੀ ਰੱਖੇ ਏਕਾ ਮੁਠੜਾ, ਬ੍ਰਹਮੰਡ ਖੰਡ ਪਾਵੇ ਸਾਰ। ਲੁਕਿਆ ਰਹਿਣ ਨ ਦੇਵੇ ਕੋਈ ਗੁੱਠੜਾ, ਲੇਖਾ ਲਿਖਿਆ ਧੁਰ ਦਰਬਾਰ। ਕਿੱਥੋਂ ਕਿੱਥੋਂ ਲੱਭਿਆ ਉਹਨੇ, ਕਿੱਥੇ ਕਿੱਥੇ ਲੁਕੇ ਬੈਠੇ ਸੀ ਅਸੀਂ। ਸੰਸਾਰੀ ਤੌਰ ਤੇ ਤਾਂ ਪਰਮੇਸ਼ਰ ਨੇ ਜਦੋਂ ਸਰਗੁਣ ਰੂਪ ਧਾਰਿਆ, ਘਰ ਘਰ ਜਾ ਕੇ ਲੱਭਿਆ ਹੀ, ਪਰੰਤੂ ਅਸੀਂ ਆਪਣੇ ਅੰਦਰ ਮਾਇਆ ਦੇ ਅੰਦਰ ਕਿੰਨੀ ਵਾਰੀ ਲੁਕ ਜਾਂਦੇ ਹਾਂ, ਇਹਦੇ ਅੰਦਰ ਕਿੰਨੀ ਵਾਰੀ ਗੁੰਮ ਜਾਂਦੇ ਹਾਂ, ਉਦੋਂ ਵਾਰ-ਵਾਰ ਸਾਨੂੰ ਬਾਹਰ ਕੱਢਦਾ। ਪਾਰ ਬ੍ਰਹਮ ਅਬਿਨਾਸ਼ੀ ਅਚੁੱਤੜਾ, ਚੇਤਨ ਰੂਪ ਸੱਚੀ ਸਰਕਾਰ। ਕਲਯੁਗ ਅੰਤ ਸੁਹਾਈ ਰੁੱਤੜਾ, ਨੇਹ ਕਲੰਕਾ ਲਏ ਅਵਤਾਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਹਰ ਜਨ ਮੇਲਾ ਵਿੱਚ ਸੰਸਾਰ। ਆਤਮ ਸੇਜਾ ਹਰ ਸੋਹਣੀ, ਹਰ ਮੂਰਤ ਅਕਾਲਾ। ਹਰ ਜਨ ਪੂਰ ਕਰਾਏ ਭਾਵਨੀ, ਪਾਰ ਬ੍ਰਹਮ ਪ੍ਰਭ ਦੀਨ ਦਿਆਲਾ। ਉਹ ਦੀਨ ਦਿਆਲ ਹੈ। ਅਸੀਂ ਦੀਨ ਹੋਣ ਦੀ ਥਾਂ ਤੇ ਕਈ ਵਾਰੀ ਉਹਦੇ ਨਾਲ ਆਕੜ ਵੀ ਲਈਦੇ, ਉਹ ਨਿਮਾਣਾ ਵੀ ਹੋ ਜਾਂਦਾ, ਬਸ਼ਰਤੇ ਕਿ ਪਿਆਰ ਦੇ ਵਿੱਚ ਹੋਵੇ ਸਭ ਕੁਝ। ਨੇੜ ਨਾ ਆਏ ਕਾਮਨ ਕਾਮਨੀ, ਤੋੜ ਤੁੜਾਏ ਜਗਤ ਜੰਜਾਲਾ। ਅੰਤ ਮੇਟੇ ਰੈਣ ਅੰਧੇਰੀ ਸ਼ਾਮਨੀ, ਸੇਵਾ ਲਾਏ ਜੋਤ ਜਵਾਲਾ। ਧੁਰ ਦਰਗਾਹੀ ਆਪ ਬੰਧਾਏ ਆਪਣੀ ਦਾਮਨੀ, ਕਾਲ ਮਹਾਕਾਲ ਹੋਏ ਰਖਵਾਲਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਗੁਰਮੁਖ ਸੁਹਾਏ ਦਇਆ ਕਮਾਏ, ਮੇਲ ਮਿਲਾਏ ਸੱਚੀ ਧਰਮਸ਼ਾਲਾ।
ਫਿਰ ਸੰਗਤ ਜੀ, ਮੇਰੇ ਵੀਰੋ ਭੈਣੋ, ਬਾਣੀ ਅਥਾਹ ਸਮੁੰਦਰ ਹੈ, ਜਿੰਨੀ ਮਰਜ਼ੀ ਪੜ੍ਹੀ ਜਾਈਏ ਅੰਤ ਨਹੀਂ ਹੋਣਾ, ਸਮਝ ਤੋਂ ਪਰੇ ਹੀ ਰਹਿਣੀ ਹੈ। ਜਦੋਂ ਉਹਨੇ ਕਿਰਪਾ ਕਰਨੀ ਹੈ, ਇੱਕ ਪਲ ਦੇ ਵਿੱਚ ਅੱਖਰੀ ਗਿਆਨ ਤੋਂ ਪਰੇ ਲੈ ਜਾਣਾ। ਇਹ ਗੱਲ ਦਾ ਪਰਮੇਸ਼ਰ ਅਹਿਸਾਸ ਕਰਾ ਰਹੇ ਆ, ਸਾਰਿਆਂ ਨੂੰ ਹੀ ਕਰਵਾ ਰਹੇ ਆ। ਅੱਜ ਪਹਿਲਾਂ ਵੀ ਦੋ ਵਾਰ ਘੱਟੋ ਘੱਟ ਇਸ ਚੀਜ਼ ਦਾ ਜ਼ਿਕਰ ਹੋਇਆ ਕਿ ਸਭ ਕੁਝ ਕਰਨ ਕਰਾਉਣ ਵਾਲਾ ਪਰਮੇਸ਼ਵਰ। ਅਸੀਂ ਇਸ ਗੱਲ ਨੂੰ ਪੱਲੇ ਬੰਨ੍ਹ ਲਈਏ, ਆਪਣੀ ਜ਼ਿੰਦਗੀ ਦੇ ਵਿੱਚ ਢਾਲ ਲਈਏ, ਇਸ ਗੱਲ ਨੂੰ ਇੱਦਾਂ ਸੱਚ ਸਮਝ ਕੇ ਚੱਲੀਏ ਜਿੱਦਾਂ ਅਸੀਂ ਇਸ ਗੱਲ ਨੂੰ ਸੱਚ ਸਮਝ ਕੇ ਚੱਲਦੇ ਹਾਂ ਕਿ ਆਹ ਸਰੀਰ ਅਸੀਂ ਹਾਂ, ਜਦ ਕਿ ਅਸੀਂ ਇਹ ਸਰੀਰ ਨਹੀਂ ਹਾਂ, ਤਾਂ ਵੀ ਅਸੀਂ ਇਹ ਸੋਚ ਕੇ ਚੱਲਦੇ ਹਾਂ ਕਿ ਮੈਂ, ਸਾਨੂੰ ਪਤਾ ਹੁੰਦਾ ਮੇਰਾ ਹੱਥ ਹੈ, ਸਵੇਰੇ ਉੱਠਣਾ, ਮੂੰਹ ਤੇ ਕੁਛ ਲੱਗਿਆ ਹੋਇਆ ਤਾਂ ਅਸੀਂ ਸਿੱਧਾ ਹੱਥ ਇੱਥੇ ਲੈ ਕੇ ਆਈਦਾ, ਸਾਫ਼ ਕਰੀਦਾ, ਸੋਚੀਦਾ ਨਹੀਂ ਆ ਹੱਥ ਹੈਗਾ ਕਿ ਨਹੀਂ ਹੈਗਾ, ਪਤਾ ਹੈ। ਇਹ ਚੀਜ਼ ਕਦੀ ਭੁੱਲਦੀ ਹੋਈ ਨਹੀਂ, ਕੁਝ ਵੀ ਕਰਨ ਲੱਗਿਆ ਨਹੀਂ ਭੁੱਲਦੀ। ਜੇ ਤੁਰੇ ਜਾਂਦੇ ਆ ਠੇਡਾ ਲੱਗਦਾ, ਬਾਂਹ ਪਹਿਲਾਂ ਹਿਲਦੀ ਆ ਤਾਂ ਕਿ ਸਰੀਰ ਦਾ ਸੰਤੁਲਨ ਬਣਿਆ ਰਵੇ, ਠੀਕ ਹੈ ਨਾ। ਜ਼ਿਹਨ 'ਚ ਵਸੀ ਹੋਈ ਹੈ, ਭੁੱਲਦੀ ਨਹੀਂ। ਇਸੇ ਤਰ੍ਹਾਂ ਉਸ ਬਾਪ ਨੂੰ ਜ਼ਿਹਨ 'ਚ ਵਸਾਈਏ, ਇਸ ਗੱਲ ਨੂੰ ਵਸਾਈਏ ਕਿ ਕਰਤਾ ਪੁਰਖ ਉਹ ਹੈ, ਸਭ ਕੁਝ ਕਰਨ ਕਰਾਉਣ ਵਾਲਾ ਉਹ ਹੈ। ਕਿਸੇ ਵੀ ਦੂਜੇ ਵੀਰ ਭੈਣ ਦੇ ਉੱਤੇ ਉਂਗਲ ਚੱਕਣੀ ਬੰਦ ਕਰ ਦਈਏ। ਵੀਰ ਜੀ ਨੇ ਪਹਿਲਾਂ ਗੱਲ ਕੀਤੀ ਸੀ ਕਿ ਅਸੀਂ ਅਕਸਰ ਗੁਰਸਿੱਖਾਂ ਦੀ ਗੱਲ ਕਰ ਲੈਂਦੇ ਹਾਂ ਜਦੋਂ ਪਿਆਰ ਦੀ ਗੱਲ ਹੁੰਦੀ ਆ, ਪਰੰਤੂ ਹੋਰ ਧਰਮ ਵੀ ਨੇ। ਗੁਰਸਿੱਖ ਤਾਂ ਉਹ ਹੈ ਜੋ ਗੁਰ ਦੀ ਗੱਲ ਮੰਨਦਾ, ਤੇ ਗੁਰ ਹਮੇਸ਼ਾ ਸਤਿਗੁਰ ਹੀ ਰਿਹਾ। ਕਿਸੇ ਵੀ ਧਰਮ 'ਚ ਕਿਉਂ ਨਾ ਹੋਵੇ, ਗੁਰਸਿੱਖ ਸਾਰੇ ਕਿਤੇ ਹੀ ਨੇ, ਬਸ ਭਾਸ਼ਾ ਦਾ ਫਰਕ ਰਿਹਾ ਆ। ਕਿਸੇ ਨੇ ਮੁਸਲਮਾਨ ਕਹਿਤਾ, ਕਿਸੇ ਨੇ ਕੁਛ ਕਹਿਤਾ, ਕਿਸੇ ਨੇ ਕੁਛ ਕਹਿਤਾ, ਪਰੰਤੂ ਗੁਰਸਿੱਖ ਸਾਰੇ ਕਿਤੇ ਵੱਸਦੇ ਨੇ, ਹਰ ਧਰਮ 'ਚ ਵੱਸਦੇ ਨੇ। ਪਰੰਤੂ ਜਦੋਂ ਪਰਮੇਸ਼ਵਰ ਨੇ ਪਿਆਰ ਕਰਨ ਦੀ ਗੱਲ ਕੀਤੀ ਸੀ, ਉਹਨੇ ਇਹ ਨਹੀਂ ਸੀ ਕਿਹਾ ਜਿਹੜੇ ਕਿਸੇ ਧਰਮ ਨੂੰ ਮੰਨਦੇ ਆ। ਸਰਬ ਮਾਨਵ ਜਾਤੀ, ਜਿਹੜੇ ਨਾਸਤਕ ਵੀ ਨੇ, ਜਿਹੜੇ ਤੁਹਾਡੇ ਬਾਪ ਨੂੰ ਗਾਲਾਂ ਵੀ ਕੱਢ ਜਾਂਦੇ ਆ, ਉਹਨੇ ਵਿਤਕਰਾ ਨਹੀਂ ਸੀ ਰੱਖਿਆ, ਕੰਡੀਸ਼ਨ ਨਹੀਂ ਸੀ ਰੱਖੀ, ਕੋਈ ਫਰਕ ਨਹੀਂ ਸੀ ਰੱਖਿਆ ਵੀ ਜਿਹੜਾ ਮੈਨੂੰ ਬੁਰਾ ਕਹਿ ਜੇ ਉਹਨੂੰ ਨਾ ਕਰਿਓ। ਕਿਤੇ ਦਿਖਾ ਦਿਓ ਬਾਣੀ 'ਚ। ਗੁੱਸੇ, ਗਿਲੇ, ਵਿਤਕਰਾ ਸਾਰਾ ਕੁਝ ਛੱਡ ਦਈਏ, ਸਭ ਕੁਝ ਉਹਦੇ ਹੁਕਮ 'ਚ ਹੋ ਰਿਹਾ, ਇਸ ਗੱਲ ਨੂੰ ਸਮਝ ਲਈਏ। ਆਪ ਦੂਜਿਆਂ ਨੂੰ ਮੱਤ ਦੇਣ ਦੀ ਥਾਂ ਤੇ ਉਹਦੇ ਅੱਗੇ ਝੁਕੀਏ ਕਿ ਪਰਮੇਸ਼ਰ ਤੂੰ ਮੱਤ ਦੇ, ਤੇ ਜੇ ਤੂੰ ਮੇਰੇ ਤੋਂ ਕੁਝ ਬੁਲਵਾਉਣਾ ਵੀ ਆ ਤਾਂ ਆਪ ਬੁਲਵਾਈ, ਮੈਨੂੰ ਨਾ ਕਹੀਂ ਕਿ ਤੂੰ ਬੋਲ। ਇੱਥੇ ਆਪ ਜੀ ਪਾਸੋਂ ਖਿਮਾ ਚਾਹਾਂਗਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।